ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਬੂਟਾ ਲਾਇਆ, ਉਹਨਾਂ ਦੀ ਯਾਦ ਇਸ ਨਿਰਮਲ ਕੁਟੀਆ ਵਿੱਚ ਬਣੀ ਰਹੇਗੀ। ਬਤੌਰ ਮੁੱਖ ਮੰਤਰੀ ਬਹੁਤ ਸਾਰੇ ਰੁਝੇਵੇਂ ਹੁੰਦੇ ਨੇ ਔਰ ਉਹਨਾਂ ਰੁਝੇਵਿਆਂ ਦੇ ਵਿੱਚੋਂ ਸਾਨੂੰ ਉਹਨਾਂ ਨੇ ਸਮਾਂ ਦਿੱਤਾ ਹੈ। ਅਸੀਂ ਸਾਰੀ ਸੰਗਤ ਇੰਨੇ ਕੁ ਮਸਲੇ ਪੰਜਾਬ ਦੇ ਜਿਹੜੇ ਨੇ ਉਹ ਹੱਲ ਹੋਏ ਉੱਥੇ, ਪੰਜਾਬੀ ਮਾਂ ਭਾਸ਼ਾ ਨੂੰ ਪਾਰਲੀਮੈਂਟ ਦੇ ਵਿੱਚ।
ਲੋਕਾਂ ਦੇ ਹੱਥਾਂ ਵਿੱਚ ਹੋਵੇਗੀ। ਹੁਣ ਲੋਕ ਫੈਸਲੇ ਲੈਣਗੇ ਤੇ ਨਵੀਂ ਪੰਜਾਬ ਸਰਕਾਰ ਉਸ ਨੂੰ ਅਮਲ ਵਿੱਚ ਲਾਵੇਗੀ। ਮੈਨੂੰ ਪੂਰਾ ਭਰੋਸਾ ਹੈ ਕਿ ਅਸੀਂ ਰਲ ਕੇ ਇੱਕ ਖੁਸ਼ਹਾਲ ਪੰਜਾਬ ਬਣਾਵਾਂਗੇ। ਤੇ ਹਾਂ, ਤੁਸੀਂ ਤਿਆਰ ਰਹਿਣਾ ਹੈ। ਨਵੀਂ ਸਰਕਾਰ ਬਣਨ ਤੋਂ ਬਾਅਦ ਤੁਸੀਂ ਵੀ ਸਰਕਾਰ ਨਾਲ ਰਲ ਕੇ ਕੰਮ ਕਰਨਾ ਹੈ। ਗੁਰਜੰਟ ਸਿੰਘ ਰਾਜਪੂਤ ਜੀ, ਰੱਬ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਸਿਹਤਮੰਦ ਰੱਖੇ, ਖੁਸ਼ ਰੱਖੇ। ਨਮਸਕਾਰ।